ਲੈ ਵੀ ਬਾਬਾ ਕਹਿੰਦਾ ਮੇਰੀ ਵੀਡੀਓ ਬਣਾ। ਬਾਬਾ ਫਿਰ ਦੁੱਧ ਦੱਧ ਕਿੰਨਾ ਕੱਢ ਜੂ ਇਹ?
ਦੁੱਧ ਤਾਂ 19 ਕਿਲੋ 22 ਕਿਲੋ ਦੇਊ।
ਠੀਕ ਆ, 18 ਤੋਂ ਲੈ ਕੇ 22 ਲੀਟਰ ਦੁੱਧ ਕੱਢ ਜੂ।
ਹਾਂ, 22 ਕਿਲੋ।
ਬਾਬਾ ਕਹਿੰਦਾ ਬਾਹਲਾ ਰੇਟ ਨਹੀਂ ਕਰਦਾ, ਮੈਂ 3 ਕੁ ਲੱਖ ਹੀ ਕਰ ਦਾਂਗਾ। ਨੂੰ ਅੱਜ ਆਪਾਂ ਰਾਮਪੁਰਾ ਪਸ਼ੂ ਮੰਡੀ ਤੇ ਪਹੁੰਚੇ ਆ, ਜਿਹੜੀ ਮਹੀਨੇ 'ਚ ਇੱਕ ਵਾਰੀ ਲੱਗਦੀ ਆ। ਵੱਡੀ ਮੱਝ ਜਿਹੜੀ ਤੋਰ ਕੇ ਦਿਖਾਉਣੇ ਆਗੇ, ਤੁਰਦੀ ਨੂੰ ਤੁਸੀਂ ਚੈੱਕ ਆਊਟ ਕਰ ਲਓ। ਬਾਡੀ ਬਣਤਰ ਦੀ ਨਾ ਬਹੁਤ ਡਬਲ ਮੱਝ ਆ ਗਈ, ਬਾਕੀ ਦੇ ਤਾਜ਼ੀ ਸੂਈ ਹੋਈ ਆ। ਬਾਕੀ ਡਿਟੇਲ ਆਪਾਂ ਬਾਈ ਤੋਂ ਲੈਣੇ ਆਗੇ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਹੈਗਾ, ਸਾਰੀ ਡਿਟੇਲ ਤੁਹਾਨੂੰ ਲੈ ਕੇ ਦੇਵਾਂ ਬਾਈ ਤੋਂ। ਦੇਖ ਸਕਦੇ ਤੁਸੀਂ, ਬਹੁਤ ਡਬਲ ਮੱਝ ਆ ਗਈ। ਲਿਆਉਣ ਦੇ ਬਾਈ ਨੂੰ ਮੋੜ ਕੇ, ਫਿਰ ਬਾਈ ਨਾਲ ਕਰਦੇ ਹਾਂ ਆਪਾਂ ਗੱਲਬਾਤ। ਤੇ ਸ਼ੁਰੂਆਤ ਕਰਦੇ ਹਾਂ ਆਪਾਂ ਰਾਮਪੁਰਾ ਪਸ਼ੂ ਮੰਡੀ ਤੋਂ, ਜਿਹੜੀ ਕਿ ਮਹੀਨੇ 'ਚ ਇੱਕ ਵਾਰੀ ਲੱਗਦੀ ਆ। ਅੱਜ 1 ਤਰੀਕ 9ਵਾਂ ਮਹੀਨਾ 2024 ਮੰਡੀ ਕਵਰ ਕਰਨ ਪਹੁੰਚਾਂਗੇ। ਬਣੇ ਰਹੋ ਲਾਸਟ ਤੱਕ ਵੀਡੀਓ ਤੇ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਲੈ ਵੀ ਮਿੱਤਰੋ, ਤੁਹਾਨੂੰ ਆਹ ਮੱਝ ਦੀ ਆਪਾਂ ਡਿਟੇਲ ਲੈ ਕੇ ਦਿੰਦੇ ਹਾਂ ਬਾਈਆਂ ਤੋਂ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਹੈਗਾ, ਸਾਰੀ ਡਿਟੇਲ ਲੈ ਕੇ ਦੇਵਾਂਗੇ। ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਬਾਈਆਂ ਨਾਲ ਤੁਸੀਂ ਜਿਹੜਾ ਸੰਪਰਕ ਕਰ ਸਕਦੇ ਹੋ। ਆਇਓ ਫਿਰ ਵੀਡੀਓ ਦੀ ਕਰਦੇ ਆਪਾਂ ਸ਼ੁਰੂਆਤ ਤੇ ਬਾਈ ਨਾਲ ਕਰਦੇ ਹਾਂ ਗੱਲਬਾਤ ਸਾਰੀ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਆ ਬਾਈ ਆਪਣਾ?
ਮਨਜੀਤ।
ਮਨਜੀਤ, ਪਿੰਡ ਕਿਹੜਾ ਬਾਈ?
ਲੋਹਗੜ੍ਹ ਆ ਬਾਈ।
ਲੋਹਗੜ੍ਹ।
ਹਾਂਜੀ।
ਜ਼ਿਲ੍ਹਾ ਕਿਹੜਾ ਰਹਿ ਜਾਂਦਾ?
ਮੋਗਾ।
ਮੋਗਾ। ਕੈ ਪਸ਼ੂ ਲੈ ਕੇ ਆਏ ਬਾਈ ਮੰਡੀ ਤੇ?
ਇੱਕ ਹੀ ਆ।
ਇੱਕ ਹੀ ਆ, ਘਰ ਦੀ ਹੈਗੀ?
ਹਾਂਜੀ।
ਠੀਕ ਆ। ਕਿੰਨੇ ਸੂਏ ਸੂਈ ਆ ਬਾਈ?
ਤੀਜੇ।
ਤੀਜੇ ਸੂਏ। ਠੀਕ ਆ ਬਾਈ, ਇਹ ਘਰ ਦੀ ਮੱਝ ਆ ਕਿ ਦੂਜੇ ਸੂਏ ਕਿੰਨਾ ਕੁ ਦੁੱਧ ਦਿੱਤਾ ਇਹਨੇ?
16 ਕਿਲੋ।
16 ਕਿਲੋ। ਐਤਕੀ ਕੀ ਉਮੀਦ ਆ ਬਾਈ, ਕਿੰਨਾ ਕੱਢੂਗੀ?
16 ਕਿਲੋ ਹੁਣ ਹੈਗਾ।
ਠੀਕ ਆ, ਹੁਣ ਹੈਗਾ 16 ਕਿਲੋ। ਕਹਿ ਕੇ ਦਿਨ ਹੋ ਗਏ ਸੂਈ ਨੂੰ?
12-13 ਦਿਨ ਹੋ ਗਏ।
12-13 ਦਿਨ ਹੋ ਗਏ। ਬੱਚਾ ਕੀ ਹੈ ਮਗਰ?
ਕੱਟਾ।
ਮਗਰ ਕੱਟਾ ਗਾ। ਕੱਟਾ ਵੀ ਬਹੁਤ ਨਰੋਆ ਹਨਾ।
ਹੂੰ।
ਤੇ ਬਾਈ ਗੱਲ ਕਰੀਏ ਰੇਟ ਦੀ, ਰੇਟ ਕੀ ਰੱਖਦਾ ਫਿਰ ਮੱਝ ਦਾ?
ਰੇਟ ਬਾਈ 180।
1,80,000 ਆ। ਲੈਣ ਦੇਣ ਕਿੱਥੋਂ ਤੱਕ ਹੋ ਜਾਊਗਾ?
ਕਰ ਲਾਂਗੇ ਕੋਈ ਨੀ।
ਮੌਕੇ ਤੇ ਮਾਨਤਾਨ ਹੋ ਜਾਊਗਾ।
ਹੂੰ।
ਨੰਬਰ ਬੋਲ ਦੇ ਇੱਕ ਵਾਰੀ ਆਪਣਾ।
98147 60354।
98147 60354, ਪਿੰਡ ਲੋਹਗੜ੍ਹ, ਜ਼ਿਲ੍ਹਾ ਮੋਗਾ ਹਨਾ।
ਹਾਂਜੀ।
ਤੋਰ ਦੇ ਬਾਈ ਇੱਕ ਵਾਰੀ ਹੋਰ। ਲੈ ਵੀ ਇੱਕ ਵਾਰੀ ਹੋਰ ਤੋਰ ਕੇ ਦਿਖਾਣਾ। ਮੁੱਲ ਜਿਹੜਾ ਬਾਈ 180 ਕਰਦੇ ਹੈਗੇ। 16 ਕਿਲੋ ਬਾਈ ਕਹਿੰਦਾ ਦੁੱਧ ਦੂਜੇ ਸੂਏ ਨੇ ਕੱਢਿਆਗਾ ਤੇ ਇਸ ਵਾਰ ਵੀ ਬਾਈ ਕਹਿੰਦਾ 16 ਕਿਲੋ ਤਿਆਰ ਆ। ਬਾਕੀ ਮਾਨ ਤਾਨ ਕਹਿੰਦਾ ਫੋਨ ਤੇ ਆਪਾਂ ਗੱਲਬਾਤ ਕਰ ਲਾਂਗੇ। ਜੇ ਕਿਸੇ ਭਰਾ ਨੇ ਲੈਣੀ ਆ ਮੱਝ ਤਾਂ ਬਾਈਆਂ ਨਾਲ ਤੁਸੀਂ ਸੰਪਰਕ ਜਿਹੜਾ ਕਰ ਸਕਦੇ ਹੋਗੇ। ਰਾਮਪੁਰਾ ਪਸ਼ੂ ਮੰਡੀ ਤੇ ਬਾਈ ਲੋਕਲ ਮੱਝ ਜਿਹੜੀ ਘਰ ਦੀ ਆਪਣੀ ਲੈ ਕੇ ਆਇਆਗਾ। ਤੇ ਜੇ ਵਿਕ ਗਈ ਤਾਂ ਠੀਕ ਆ, ਨਹੀਂ ਬਾਈਆਂ ਨਾਲ ਤੁਸੀਂ ਸੰਪਰਕ ਕਰਕੇ ਇੱਕ ਵਾਰੀ ਜ਼ਰੂਰ ਪੁੱਛ ਲਿਓ ਵੀ ਬਾਈ ਮੱਝ ਵਿਕੀ ਆ ਜਾਂ ਨਾ ਵਿਕੀ ਆ। ਜੇ ਨਾ ਵਿਕੀ ਹੋਈ ਤੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਬਾਈਆਂ ਨਾਲ ਸੰਪਰਕ ਕਰਕੇ ਤੁਸੀਂ ਆਹ ਮੱਝ ਬਹੁਤ ਡਬਲ ਆ ਗਈ, ਬਾਡੀ ਬਣਤਰ ਦੀ, ਘਰ ਦੀ ਪਲੀ ਹੈਗੀ, ਮਗਰ ਕੱਟਾ ਗਾ। ਥਣ ਹਵਾਨਾ ਤੁਹਾਨੂੰ ਇੱਧਰੋਂ ਦਿਖਾ ਦਿੰਦੇ ਆਪਾਂ। 16 ਕਿਲੋ ਬਾਈ ਕਹਿੰਦਾ ਦੁੱਧ ਦਊਗੀ ਤੇ ਬਾਕੀ ਤੁਸੀਂ ਚੋ ਕੇ ਦੋ ਡੰਗ ਤਸੱਲੀ ਕਰਕੇ ਜਿਹੜੀ ਮੱਝ ਲਿਆ ਸਕਦੇ ਹੋ। ਬਣੇ ਰਹੋ ਲਾਸਟ ਤੱਕ ਵੀਡੀਓ ਦੇ। ਆ ਜਾਓ ਆਪਾਂ ਤੁਹਾਨੂੰ ਰੇਟ ਮੰਡੀ ਦੇ ਜਿਹੜੇ ਅੱਜ ਜਾਣੂ ਕਰਾਉਣੇ ਆ ਵੀ ਕੀ ਰਹਿੰਦੇ ਮੰਡੀ ਤੇ। ਜੇ ਕਿਸੇ ਭਰਾ ਨੇ ਕਿਸੇ ਵੀ ਤਰ੍ਹਾਂ ਦਾ ਪਸ਼ੂ ਲੈਣਾ ਤਾਂ ਤੁਸੀਂ ਇਸ ਮੰਡੀ ਤੇ ਆ ਕੇ ਵਿਜ਼ਿਟ ਵੀ ਕਰ ਸਕਦੇ ਹੋਗੇ ਤੇ ਬਾਕੀ ਨਹੀਂ ਤੁਸੀਂ ਆਪਾਂ ਨੰਬਰ ਲੈ ਕੇ ਦੇਵਾਂਗੇ, ਉਹ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਪੁੱਛ ਸਕਦੇ ਹੋ। ਜੇ ਕੋਈ ਮੱਝ ਪਸੰਦ ਆਉਂਦੀ ਹੈ ਤਾਂ ਤੁਸੀਂ ਡਿਟੇਲ ਲੈ ਕੇ ਮੱਝ ਚੰਗੀ ਤਰ੍ਹਾਂ ਤਸੱਲੀ ਕਰਕੇ ਜਿਹੜੀ ਲਿਆ ਸਕਦੇ ਹੋ। ਬਣੇ ਰਹੋ ਲਾਸਟ ਤੱਕ, ਫਿਰ ਆ ਜਾਓ। ਲੈ ਵੀ ਦੋਸਤੋ, ਤੁਹਾਨੂੰ ਇੱਕ ਆਪਾਂ ਮੱਝ ਹੋਰ ਜਿਹੜੀ ਤੋਰ ਕੇ ਦਿਖਾਉਣੇ ਆ, ਇਹਦੀ ਡਿਟੇਲ ਲੈਣੇ ਆ ਬਾਈਆਂ ਤੋਂ ਵੀ ਇਹਦਾ ਕੀ ਮਾਲ ਮੁੱਲ ਰਹੂਗਾ, ਕਿੰਨਾ ਦੁੱਧ ਰਹੂਗਾ। ਤਾਜ਼ੀ ਸੂਈ ਹੋਈ ਹੈਗੀ, ਮਗਰ ਕੱਟੀ ਆ। ਬਾਕੀ ਡਿਟੇਲ ਲਵਾਂਗੇ ਆਪਾਂ। ਪਹਿਲਾਂ ਤੁਸੀਂ ਤੁਰਦੇ ਨੂੰ ਚੈੱਕ ਆਊਟ ਕਰ ਸਕਦੇ ਹੋ, ਥਣ ਹਵਾਨਾ ਦੇ ਸਕਦੇ ਹੋ ਨਾ। ਥਣਾਂ ਦਾ ਸਪੇਸ ਸਪੂਸ ਬਹੁਤ ਸੋਹਣਾ ਹੈਗਾ, ਚਾਰੇ ਥਣਾਂ ਇੱਕੋ ਜਿਹੇ ਹੈਗੇ। ਬਾਕੀ ਬਾਈ ਨੂੰ ਆ ਜਾਂਦੇ ਮੋੜ ਕੇ ਆਪਾਂ ਤੁਹਾਨੂੰ ਥਣ ਹਵਾਨਾ ਜਿਹੜਾ ਕੋਲੋਂ ਦਿਖਾ ਦਾਂਗੇ ਹਨਾ।
ਤੇ ਬਾਕੀ ਦੇ ਤੁਸੀਂ ਤੁਰਦੇ ਹੋ ਜਿਹੜੀ ਚੈੱਕ ਆਊਟ ਕਰ ਸਕਦੇ ਹੋਗੇ। ਆਪਾਂ ਕੋਲੇ ਖੜੀ ਦਾ ਚੈੱਕ ਆਊਟ ਕਰਾਵਾਂ, ਥਣਾਂ ਦਾ ਸਪੇਸ ਦਿਖਾਉਣਾ ਤੁਹਾਨੂੰ। ਇਧਰੋਂ ਸਾਈਡ ਤੋਂ ਦੇਖੋ ਤੁਸੀਂ ਥਣ ਹਵਾਨਾ ਹਨਾ, ਦੇਖੋ। ਬਾਕੀ ਇਹਦੇ ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦਿੰਦੇ ਆ ਕਿ ਥਣ ਹਵਾਨਾ। ਬਾਕੀ ਆਜੋ ਬਾਈ ਨਾਲ ਆਪਾਂ ਕਰਦੇ ਆ ਗੱਲਬਾਤ ਤੇ ਡਿਟੇਲ ਲੈਂਦੇ ਆ ਵੀ ਕਿੰਨੇ ਸੂਏ ਸੂਈ ਆ, ਕਿੰਨਾ ਦੁੱਧ ਹੈਗਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਨਾਮ ਆ ਬਾਈ ਆਪਣਾ?
ਗੁਰਪਿਆਰ ਸਿੰਘ ਹੈ ਜੀ।
ਗੁਰਪਿਆਰ, ਪਿੰਡ ਕਿਹੜਾ ਗਾ?
ਮੋਹਰ ਸਿੰਘ ਵਾਲਾ ਜੀ।
ਮੋਹਰ ਸਿੰਘ ਵਾਲਾ, ਜ਼ਿਲ੍ਹਾ ਕਿਹੜਾ ਪੈ ਜਾਂਦਾ ਆਪਾਂ ਨੂੰ?
ਮਾਨਸਾ ਜੀ।
ਮਾਨਸਾ।
ਹਾਂ ਜੀ।
ਬਾਈ ਕਿੰਨੇ ਸੂਏ ਸੂਈ ਆ ਝੋਟੀ ਇਹ?
ਇਹ ਸੂਏ ਦੂਜੇ ਸੂਏ ਸੂਈ।
ਦੂਜੇ ਸੂਏ, ਮਗਰ ਬੱਚਾ ਕੱਟੀ ਆ ਹਨਾ?
ਹਾਂ ਜੀ। ਕੱਟੀ ਹੈ ਜੀ।
ਠੀਕ ਆ। ਵਪਾਰ ਦਾ ਕੰਮ ਆ ਕਿ ਘਰ ਦੇ ਪਸ਼ੂ ਆਪਣੇ?
ਨਾ, ਵਪਾਰ ਦਾ ਕੰਮ ਆ ਬਾਈ।
ਵਪਾਰ ਦਾ ਕੰਮ ਆ। ਕਿੰਨੇ ਕੁ ਪਸ਼ੂ ਹੁੰਦੇ ਆਪਣੇ ਕੋਲੇ ਘਰੇ?
ਹਾਂ, ਆਪਣੇ ਲਵੇ ਹੁੰਦੇ 7-8 ਪਸ਼ੂ ਹੁੰਦੇ।
7-8 ਪਸ਼ੂ। ਕਿੱਥੋਂ ਕੁ ਰੇਟ ਤੋਂ ਲੈ ਕੇ ਕਿੱਥੋਂ ਤੱਕ ਹੁੰਦੇ ਆਪਣੇ ਕੋਲੇ?
ਹਾਂ, ਆਪਣੇ ਲਵੇ ਮੰਨ ਲਓ ਵੀ 80-90 ਤੋਂ ਸ਼ੁਰੂ ਹੁੰਦੀ ਹੈ ਜੀ।
ਠੀਕ ਆ, ਦਸਾਂ ਜਿੰਨੀ ਮਰਜ਼ੀ ਜਾਏ।
ਹਾਂ ਜੀ, ਤੇ ਲੱਖ, 2 ਲੱਖ, 1.5 ਲੱਖ ਅੱਡੋ ਅੱਡੀ।
ਠੀਕ ਆ। ਲੈ ਵੀ ਮਿੱਤਰੋ, ਬਾਈ ਦਾ ਵਪਾਰ ਦਾ ਕੰਮ ਹੈਗਾ। ਜੇ ਤੁਸੀਂ ਆਹ ਝੋਟੀ ਲੈਣੀ ਤਾਂ ਵੀ ਸੰਪਰਕ ਕਰ ਲਿਓ। ਜੇ ਹੋਰ ਪਸ਼ੂ ਦੇਖਣੇ ਨਾ, ਤੁਹਾਨੂੰ ਆਪਾਂ ਨੰਬਰ ਲੈ ਦਿੰਦੇ ਆ ਬਾਈ ਦਾ। ਕਈ ਵਾਰੀ ਵਪਾਰੀ ਵੀਰਾਂ ਦੇ ਨੰਬਰ ਘੱਟ ਮਿਲਦੇ ਆ ਨਾ, ਤਾਂ ਤੁਸੀਂ ਕਿਸੇ ਵੀ ਤਰ੍ਹਾਂ ਦਾ ਪਸ਼ੂ ਲੈਣਾ ਘਰੇ ਜਾ ਕੇ ਬਾਈ ਤਸੱਲੀ ਕਰਕੇ ਚੋ ਕੇ ਲਿਆ ਸਕਦਾ।
ਹਾਂ, ਪੂਰਾ ਚਵਾ ਕੇ ਦੇ ਦੇਂਗੇ ਜੀ ਦੋ ਟੰਗ।
ਚਵਾ ਕੇ ਦੋ ਡੰਗ ਬਾਈ ਕਹਿੰਦਾ ਆਪਾਂ ਘਰੋਂ ਪਸ਼ੂ ਦੇ ਦਾਂਗੇ ਜੇ ਕਿਸੇ ਤਰ੍ਹਾਂ ਦਾ ਲੈਣਾ। ਬਾਈ ਇਹਦੀ ਗੱਲ ਕਰੀਏ, ਇਹਦੇ ਥੱਲੇ ਦੁੱਧ ਕਿੰਨਾ ਕੁ ਹੈਗਾ?
ਇਹ ਥੱਲੇ ਬਾਈ 14 ਕਿਲੋ ਦੁੱਧ ਤਿਆਰ ਆ, 7 ਦਿਨਾਂ ਦੀ ਸੂਈ ਆ।
7 ਦਿਨਾਂ ਦੀ ਸੂਈ ਆ, 14 ਕਿਲੋ ਤਿਆਰ ਹੈਗਾ।
ਹਾਂ ਹਾਂ,
ਠੀਕ ਆ। ਤੇ ਬਾਈ ਰੇਟ ਦੀ ਗੱਲ ਆ ਗਈ, ਰੇਟ ਕੀ ਕਰਤਾ?
ਰੇਟ ਇਹਦਾ ਬਾਈ 1.5 ਕਰਦੇ ਆ।
1.5 ਲੱਖ।
ਹਾਂ, ਲੈਣ ਬਸ ਘੱਟ ਕਰ ਲਾਂਗੇ ਮੌਕੇ ਤੇ, ਮਾਨਤਾਨ ਹੋ ਜੂ।
ਲੈਣ ਦੇਣ ਮੌਕੇ ਤੇ ਗੱਲਬਾਤ ਹੋ ਜੂ, ਕਿਉਂਕਿ ਮੰਡੀ ਦਾ ਕਰਕੇ ਰੇਟ ਤਾਂ ਦੇਖ ਕਰਨੇ ਪੈਂਦੇ ਆ ਹਨਾ।
ਹਾਂ ਹਾਂ ਹਾਂ, ਨਾ ਨਾ, ਉਹ ਤਾਂ ਕਰਨੀ ਪੈਂਦਾ ਜੀ।
ਜੇ ਹੁਣ ਆਪਾਂ 1.10 ਕਹਿ ਦਈਏ, 1.10 ਵੀ ਨਹੀਂ ਕੋਈ ਦੇ ਕੇ ਜਾਂਦਾ ਇੱਥੇ।
ਹਾਂ, ਮੂੰਹ ਮੰਗੇ ਤਾਂ ਮਿਲਦੇ ਵੀ ਨਹੀਂ ਜੀ।
ਜੇ 80,000 ਕਹਿ ਦੇਂਗਾ ਤਾਂ ਵੀ ਨਹੀਂ ਕੋਈ ਦੇ ਕੇ ਜਾਂਦਾ 80,000, ਫਿਰ ਆਖਣਗੇ 60,000 ਦੀ ਦੇ ਦੇ ਹਨਾ।
ਹਾਂ, ਨਾ ਦੇ ਕੇ ਨਹੀਂ ਜਾਂਦਾ। ਸਹੀ ਗੱਲ ਆ ਬਈ, ਸਹੀ ਗੱਲ ਆ।
ਰੇਟ ਦੋਸਤੋ ਜਿਹੜਾ ਮੰਡੀ ਦੇ ਹਿਸਾਬ ਨਾਲ ਕਰਨੇ ਪੈਂਦੇ ਆ, ਕਿਉਂਕਿ ਮੂੰਹੋਂ ਮੰਗੇ ਕੋਈ ਨਹੀਂ ਦਿੰਦਾਗਾ।
ਹਾਂ ਹਾਂ,
ਜੇ ਤੁਸੀਂ ਸੌਦਾ ਕਰਨਾ ਬਾਈ ਨਾਲ ਸੰਪਰਕ ਕਰ ਲਿਓ। ਨੰਬਰ ਬੋਲ ਦੇ ਬਈ ਗੁਰਪਿਆਰ ਆਪਣਾ।
94639
94639 34627।
34627। ਹਾਂ ਜੀ।
ਲੈ ਵੀ ਇਹ ਬਾਈ ਦਾ ਨੰਬਰ ਹੈਗਾ। ਜੇ ਕਿਸੇ ਵੀ ਤਰ੍ਹਾਂ ਦਾ ਪਸ਼ੂ ਲੈਣਾ 80-90 ਹਜ਼ਾਰ ਤੋਂ ਲੈ ਕੇ 1.5-2 ਲੱਖ ਤੱਕ, ਤਾਂ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਜੇ ਆਹ ਮੱਝ ਲੈਣੀ ਆ, ਤਸੱਲੀ ਕਰਕੇ ਦੋ ਡੰਗ ਚਵਾ ਕੇ ਘਰੋਂ। ਹੋਰ ਵੀ ਪਸ਼ੂ ਜੇ ਲੈਣਾ ਤੁਸੀਂ ਤਸੱਲੀ ਕਰਕੇ ਜ਼ਰੂਰ ਲੈ ਕੇ ਆਇਓ। ਦੋ ਡੰਗ ਜੇ ਤੁਹਾਨੂੰ ਪਸੰਦ ਆਉਂਦੀ ਆ, ਰੇਟ ਬਾਈ ਕਹਿੰਦਾ ਆਪਾਂ ਮੌਕੇ ਤੇ ਮਾਣ ਤਾਣ ਜਿਹੜਾ ਕਰ ਦਿਆ ਕਰਾਂਗੇ। ਰੇਟ ਜਿਹੜੇ ਕੋਲੇ ਜਾ ਕੇ ਹੀ ਹੁੰਦੇ ਹੈਗੇ, ਵੀਡੀਓ ਤੇ ਤੁਹਾਨੂੰ ਇੱਕ ਆਪਾਂ ਦਿਖਾਉਣੇ ਹੁੰਦੇ ਆ ਵੀ ਇਹੋ ਜਿਹੇ ਪਸ਼ੂ ਆ, ਇੰਨੇ ਕੁ ਮੁੱਲ ਦੇ ਆ।
ਹਾਂ
ਬਾਕੀ ਇੱਥੇ ਫਿਕਸ ਰੇਟ ਨਹੀਂ ਹੁੰਦੇ ਇਹ, 1.5 ਲੱਖ ਕੋਈ ਕਹਿ ਜਾਂਦਾ, ਕੋਈ 2 ਲੱਖ ਕਹਿੰਦਾ ਨਾ, ਉਹ ਮੰਡੀ ਦੇ ਰੇਟ ਜਿਹੜੇ ਕਰਨੇ ਪੈਂਦੇ ਆ।
ਹਾਂ, ਮੰਡੀਆਂ ਦੇ ਰੇਟ ਤੇ ਹੀ ਹੁੰਦਾ।
ਬਾਕੀ ਲਾਸਟ ਤੱਕ ਬਣੇ ਰਹੋ, ਆਪਾਂ ਹੋਰ ਪਸ਼ੂਆਂ ਦੀ ਡਿਟੇਲ ਲੈਣੇ ਆਗੇ, ਦੇਖਦੇ ਆ ਵੀ ਕੀ ਭਾਅ ਬਣਦੇ ਰਹਿੰਦੇ ਅੱਜ ਦੇ। ਦੋਸਤੋ ਤੁਹਾਨੂੰ ਇੱਕ ਆਪਾਂ ਦੂਜੇ ਸੂਏ ਦੀ ਜਿਹੜੀ ਝੋਟੀ ਤੋਰ ਕੇ ਦਿਖਾਉਣਾ ਬਾਈਆਂ ਦੀ, ਸਾਰੀ ਡਿਟੇਲ ਲੈ ਕੇ ਦੇਵਾਂਗੇ, ਲਾਸਟ ਤੱਕ ਦੇਖਿਓ ਵੀਡੀਓ। ਤੇ ਪਹਿਲਾਂ ਤੁਸੀਂ ਤੁਰਦੇ ਚੈੱਕ ਕਰ ਲਿਓ ਬਾਡੀ ਬਣਤਰ ਦੀ ਤੇ ਥਣ ਹਵਾਨੇ ਦੇਖ ਸਕਦੇ ਹੋ ਤੁਸੀਂ, ਟਾਇਟ ਲੇਵੇ ਦੀ ਹਨਾ। ਬਾਕੀ ਆਪਾਂ ਡਿਟੇਲ ਸਾਰੀ ਬਾਈ ਤੋਂ ਲੈ ਕੇ ਦੇਵਾਂਗੇ ਕੀ ਮਾਲ ਮੁੱਲ ਕਰਦਾ, ਕਿੰਨੇ ਪਸ਼ੂ ਆ ਬਾਈ ਕੋਲੇ। ਜੇ ਕਿਸੇ ਵੀ ਤਰ੍ਹਾਂ ਦਾ ਪਸ਼ੂ ਲੈਣਾ ਹੈ ਤਾਂ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ, ਨੰਬਰ ਤੁਹਾਨੂੰ ਲੈ ਕੇ ਦੇਵਾਂਗਾ। ਮੂੰਹ ਮੱਥੇ ਦੀ ਬਾਡੀ ਬਣਤਰ ਦੀ ਤੇ ਸਿੰਗਾ ਸੁੰਗਾ ਦੇ ਸਕਦੇ ਹੋ। ਬਹੁਤ ਸੋਹਣੀ ਝੋਟੀ ਆ, ਦੂਜੇ ਸੂਏ ਤਾਜੀ ਸੂਈ ਹੋਈ ਆ ਹਨਾ। ਪਿੱਠ ਪੁੜੀ ਦੇ ਸਕਦੇ ਹੋ ਤੁਸੀਂ। ਆਰਡਰ ਊਡਰ ਤੁਹਾਨੂੰ ਆਪਾਂ ਖੜੀ ਦਾ ਕੋਲੋਂ ਚੈੱਕ ਆਊਟ ਕਰਾਵਾਂਗੇ। ਬਾਕੀ ਇਹਦੇ ਭਰਾ ਦੋ ਮੱਝਾਂ ਜਿਹੜੀਆਂ ਲੈ ਕੇ ਆਇਆ ਇੱਥੇ ਮੰਡੀ ਤੇ, ਇੱਕ ਆਹ ਖੜੀ ਹੈਗੀ ਇੱਧਰ, ਇਹਦਾ ਵੀ ਥਣ ਹਵਾਨਾ ਦੇ ਸਕਦੇ ਹੋ, ਸਪੇਸ ਸਪੂਸ ਵਧੀਆ ਥਣਾਂ 'ਚ।
ਤੇ ਇਹਦੇ ਵੀ ਥਣਾਂ ਜਿਹੜਾ ਸਪੇਸ ਸਪੂਸ ਪੂਰਾ ਵਧੀਆ ਹੈਗਾ। ਦੂਜੇ ਨੰਬਰ ਵਾਲੀ ਵੀ ਆਪਾਂ ਤੋਰ ਕੇ ਦਿਖਾਉਣੇ, ਤੁਹਾਨੂੰ ਡਿਟੇਲ ਸਾਰੀ ਲੈ ਕੇ ਦੇਵਾਂਗੇ। ਤੇ ਪੁੱਛਾਂ ਬਾਈ ਨੂੰ ਘਰੇ ਕਿੰਨੇ ਕੁ ਪਸ਼ੂ ਹੁੰਦੇ ਆ, ਕਿਹੋ ਜਿਹੇ ਪਸ਼ੂ ਹੁੰਦੇ ਆ, ਸਾਰੀ ਡਿਟੇਲ ਲੈ ਕੇ ਦੇਵਾਂਗੇ। ਕਿਸੇ ਵੀ ਤਰ੍ਹਾਂ ਦਾ ਪਸ਼ੂ ਲੈਣਾ ਹੋਇਆ ਤਾਂ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋਗੇ। ਤੇ ਆਹ ਦੂਜੇ ਨੰਬਰ ਵਾਲੀ ਨੂੰ ਤੋਰ ਦੇ ਨੂੰ ਚੈੱਕ ਕਰ ਲਿਓ, ਸਿੰਗ ਸੁੰਗ ਇਹਦੇ ਵੀ ਠੀਕ ਆਗੇ। ਬਾਕੀ ਇਹਦੇ ਬਾਡੀ ਬਣਤਰ ਦੀ ਇਹ ਵੀ ਚੰਗੀ ਆ, ਦੇਖੋ ਜੀ ਫਾਸਟ ਫਾਸਟ ਤੁਰਦੀ ਆ। ਥਣ ਹਵਾਨਾ ਜਿਹੜਾ ਭਾਂਡਾ ਲੱਗਿਆ ਹੋਇਆ ਨਾ, ਬਹੁਤ ਸੋਹਣਾ ਲੱਗਿਆ ਹੋਇਆ ਮੱਝ ਨੂੰ। ਚਾਰੇ ਥਣ ਇੱਕੋ ਜਿਹਾ ਮੁੱਠੀ ਥਣ ਆ ਗਏ ਹਨਾ। ਬਾਕੀ ਤੁਹਾਨੂੰ ਕੋਲੋਂ ਖੜੀ ਦਾ ਆਪਾਂ ਚੈੱਕ ਆਊਟ ਕਰਾ ਦਾਂਗੇ, ਦੇਖ ਸਕਦੇ ਹੋ ਤੁਸੀਂ। ਇਧਰੋਂ ਸਾਈਡ ਤੋਂ ਵੀ ਦਿਖਾਉਣੇ ਤੁਹਾਨੂੰ ਆਪਾਂ। ਦੇਖੋ ਤੁਸੀਂ, ਭਾਂਡਾ ਜਮਾਂ ਐ ਚੌਰਸ ਲੱਗਿਆ ਹੋਇਆ ਦੁੱਧ ਵਾਲਾ, ਦੇਖੋ ਤੁਸੀਂ ਹਨਾ। ਤੇ ਦੇਖੋ ਇਧਰੋਂ ਸਾਈਡ ਤੋਂ ਦੇਖੋ ਤੁਸੀਂ, ਬਹੁਤ ਸੋਹਣਾ ਥਣ ਹਵਾਨਾ ਲੱਗਾ, ਚਾਰੇ ਥਣ ਇੱਕੋ ਜਿਹੇ ਹੈਗੇ, ਸਪੇਸ ਤੇ ਵਧੀਆ ਹਨਾ, ਬਿੱਥੀ ਤੇ ਕਹਿ ਸਕਦੇ ਆਪਾਂ ਵਧੀਆ ਗੇ। ਬਾਕੀ ਆਜੋ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਆ ਬਾਈ ਆਪਣਾ?
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। ਆਪਣਾ ਜਸਪ੍ਰੀਤ ਹੈ ਵੀਰੇ।
ਜਸਪ੍ਰੀਤ ਬਾਈ, ਪਿੰਡ ਕਿਹੜਾ ਆਪਣਾ?
ਆਪਣਾ ਨਾਥਪੁਰਾ ਜੀ,
ਨਾਥਪੁਰਾ, ਜ਼ਿਲ੍ਹਾ ਕਿਹੜਾ ਰਹਿ ਜਾਂਦਾ?
ਬਠਿੰਡਾ।
ਬਠਿੰਡਾ। ਬਾਈ ਆਪਣਾ ਵਪਾਰ ਦਾ ਕੰਮ ਹੈਗਾ?
ਵਪਾਰ ਦਾ ਵੀ।
ਕਿੰਨੇ ਕੁ ਪਸ਼ੂ ਹੁੰਦੇ ਆ ਬਾਈ ਆਪਣੇ ਕੋਲੇ?
ਆਪਣੇ ਕੋਲੇ ਵੇਚਣ ਵਾਲੇ ਆਮ ਹੁੰਦੇ 10-15 ਪਸ਼ੂ ਆਰਾਮ ਨਾਲ ਹੁੰਦੇ ਆ।
10-15 ਪਸ਼ੂ। ਕਿੱਥੋਂ ਰੇਟ ਤੋਂ ਲੈ ਕੇ ਕਿੱਥੋਂ ਤੱਕ ਹੁੰਦੇ ਹੈਗੇ?
ਪਰ ਰੇਟ ਤਾਂ ਯਾਰ ਸਾਰੇ ਚੱਕੇ ਨੇ, ਲੱਖ ਤੋਂ ਉੱਤੇ ਲੈ ਕੇ 2-2.5 ਲੱਖ, ਹਾਂ ਜਿੰਨੇ ਮਰਜ਼ੀ ਹੋਵੇ, ਸਾਰੇ ਤਰ੍ਹਾਂ ਪਸ਼ੂ ਹੁੰਦੇ ਆ।
ਵੀ ਕਿਸੇ ਵੀ ਤਰ੍ਹਾਂ ਦਾ ਪਸ਼ੂ ਤੁਹਾਡੇ ਕੋਲ ਖਰੀਦ ਸਕਦਾ। ਠੀਕ ਆ। ਲੈ ਵੀ ਪਹਿਲੀ ਗੱਲ ਆ, ਬਾਈ ਤੋਂ ਕਿਸੇ ਵੀ ਤਰ੍ਹਾਂ ਦਾ ਤੁਸੀਂ ਪਸ਼ੂ ਲੈਣਾ ਹੋਵੇ, ਪਿੰਡ ਨਾਥਪੁਰਾ, ਜ਼ਿਲ੍ਹਾ ਬਠਿੰਡਾ ਗਾ। ਕਿਸੇ ਵੀ ਤਰ੍ਹਾਂ ਦਾ ਪਸ਼ੂ ਲੈਣਾ ਹੋਵੇ ਤਸੱਲੀ ਕਰਕੇ ਘਰੋਂ ਲਿਆ ਸਕਦਾ।
ਮੈਂ ਕਿਹਾ ਚੋ ਕੇ ਲਿਆਵੇ ਯਾਰ ਭਲਾਂ ਦੀ, ਘਰੇ ਹੀ ਹੁੰਦੀਆਂ ਮੰਗਾਂ, ਮੰਡੀ ਤੇ ਥੋੜੀਆਂ ਪਾਉਣੀਆਂ, ਘਰੇ ਹੀ ਵੇਚਦੇ ਆ ਵੱਧ ਤਾਂ।
ਲੈ ਵੀ ਬਾਈ ਠੀਕ ਆ, ਘਰੇ ਹੀ ਵੇਚ ਦੇ ਵੱਧ। ਲੈ ਵੀ ਬਾਈ ਕਹਿੰਦਾ ਆਪਾਂ ਘਰੇ ਹੀ ਵੱਧ ਵੇਚ ਦਿਆਂਗੇ, ਘਰੇ ਹੀ ਚੋ ਕੇ ਤਸੱਲੀ ਨਾਲ ਦਿੰਦੇ ਆ। ਜੇ ਕਿਸੇ ਵੀ ਤਰ੍ਹਾਂ ਦਾ ਪਸ਼ੂ ਲੈਣਾ ਤਾਂ ਤੁਸੀਂ ਬਾਈ ਨਾਲ ਸੰਪਰਕ ਕਰ ਲਓ। ਬਾਈ ਇੱਕ ਵਾਰੀ ਨੰਬਰ ਬੋਲ ਦੇ ਆਪਣਾ।
90416
90416
74652।
74652। ਲੈ ਵੀ ਬਾਈ ਦਾ ਇਹ ਨੰਬਰ ਆ। ਨਾਮ ਕੀ ਦੱਸਿਆ ਬਾਈ ਆਪਣਾ?
ਆਪਣਾ ਜਸਪ੍ਰੀਤ ਹੈ ਜੀ।
ਜਸਪ੍ਰੀਤ ਦਾ। ਜਸਪ੍ਰੀਤ ਦਾ ਨੰਬਰ ਆ ਇਹ। ਬਾਕੀ ਬਾਈ ਇਹਦੀ ਗੱਲ ਕਰੀਏ, ਜਿਹੜੀ ਆਪਾਂ ਪਹਿਲੇ ਨੰਬਰ ਤੇ ਝੋਟੀ ਤੋਰੀ ਆ, ਉਹ ਕਿੰਨੇ ਸੂਏ ਸੂਈ ਆ?
ਇਹ ਦੂਜਾ ਏ, ਉਹ ਵੀ ਦੂਜਾ, ਇਹ ਵੀ ਦੂਜਾ ਗਾ।
ਠੀਕ ਆ ਜੀ, ਇਹ ਵੀ ਦੂਜਾ ਸੂਆ ਗਾ। ਬੱਚੇ ਕੀ ਆ ਮਗਰ ਦੋਨਾਂ ਦੇ?
ਹਾਂ, ਇਹ ਵੀ ਦੂਜਾ ਗਾ। ਕੱਟੀਆਂ ਦੋਨਾਂ ਮਗਰ।
ਦੋਨਾਂ ਮਗਰ ਕੱਟੀਆਂ ਹੀ ਆ। ਵੱਡੀ ਗੱਲ ਇਹ ਆ, ਜਿਹੜਾ ਹੁਣ ਸੂਆ ਚੱਲ ਰਿਹਾ ਨਾ, ਬੱਚੇ ਜਿਹੜੇ ਕੱਟੀਆਂ ਹੀ ਦੇ ਰਹੇ ਆ ਮੱਝਾਂ, ਜਿਹੜੀਆਂ ਆਪਾਂ ਪਹਿਲਾਂ ਹੀ ਵੀਡੀਓ ਬਣਾਈਆਂ ਜਾਂ ਬਾਅਦ ਚ ਵੀ ਬਣਾਵਾਂ, ਸਾਰੀਆਂ ਕੱਟੀ ਹੁੰਦੀਆਂ ਗੀਆਂ। ਤੇ ਬਾਕੀ ਬਾਈ ਉਹਦੀ ਗੱਲ ਕਰੀਏ ਦੁੱਧ ਦੀ,
ਔਰ ਬਈ 16 ਕਿਲੋ ਦਾ ਪਹਿਲੇ ਨੇ ਦਿੱਤਾ ਉਹਨੇ ਇਹ।
ਪਹਿਲਾਂ ਨੇ 16 ਕਿਲੋ ਦਿੱਤਾ ਗਾ।
ਹਾਂ, ਅੱਜ ਇਹਨੂੰ ਪੰਜਵਾਂ ਦਿਨ ਆ ਤੇ 14 ਕਿਲੋ ਦਾ ਤਾਂ ਹੁਣ ਵੀ ਤਿਆਰ ਹੈਗੀ।
ਠੀਕ ਹੈ, 14 ਕਿਲੋ।
ਹਾਂ, ਹੁਣ ਕੋਈ ਕਰਕੇ ਮੁੱਲ ਤਾਂ ਉਹਦਾ ਕਰਦੇ ਆ 2.25, 1.70 ਦੀ ਮੈਂ ਦੇ ਦਿਆਂਗੇ।
ਕੀ ਉਮੀਦ ਰਹੂ ਬਾਈ ਉਹ ਤੋਂ ਜਸਪ੍ਰੀਤ ਦਾ? 2.25, 1.70 ਦੀ। ਬਾਕੀ ਫੋਨ ਤੇ ਗੱਲਬਾਤ ਹੋ ਜਾਊ ਨਾ।
ਹਾਂ, ਕੋਈ ਗੱਲ ਨਹੀਂ।
ਠੀਕ ਆ। ਤੇ ਇਹਦੀ ਗੱਲ ਕਰੀਏ ਬਾਈ, ਇਹਦੇ ਥੱਲੇ ਦੁੱਧ ਕਿੰਨਾ ਗਾ?
ਇਹਦੇ ਥੱਲੇ ਹੈਗਾ 12 ਕਿਲੋ ਵੀਰੇ।
12 ਕਿਲੋ।
ਇਹਦਾ ਮੁੱਲ ਤਾਂ ਸਵਾ ਗਾ, 1.5 ਦੀ ਇਹ ਦੇ ਦਿਆਂਗੇ।
ਠੀਕ ਆ, ਠੀਕ ਆ ਜੀ, 1.5 ਦੇ ਦਾਂਗੇ।
ਹਾਂ, 90416 74652।
ਨੰਬਰ ਇੱਕ ਵਾਰੀ ਹੋਰ ਬੋਲ ਦਿਓ ਵੀਰੇ ਆਪਣਾ। ਠੀਕ ਆ ਜੀ, ਠੀਕ ਆ, 90416 74652।
ਹਾਂਜੀ ਹਾਂਜੀ।
ਲੈ ਵੀ ਇਹ ਜਸਪ੍ਰੀਤ ਦਾ ਨੰਬਰ ਹੈਗਾ। ਜੇ ਕਿਸੇ ਭਰਾ ਨੇ ਇਹ ਪਸ਼ੂ ਲੈਣੇ ਹੋਏ ਤਾਂ ਵੀ ਸੰਪਰਕ ਕਰ ਲਿਓ, ਨਹੀਂ ਬਾਈ ਕੋਲੇ ਘਰੇ 10-15 ਪਸ਼ੂ ਹੁੰਦੇ ਆ। ਬਾਕੀ ਬਾਈ ਕਹਿੰਦਾ ਆਪਾਂ ਘਰੋਂ ਪਸ਼ੂ ਜਿਹੜੇ ਚੋ ਕੇ ਤਸੱਲੀ ਨਾਲ ਦਿੰਦੇ ਆ, ਘਰੋਂ ਹੀ ਵੇਚ ਦਿਆਂਗੇ। ਇੱਥੇ ਮੰਡੀ ਤੇ ਕਹਿੰਦਾ ਆਪਾਂ ਇੱਕ ਦੋ ਪਸ਼ੂ ਹੀ ਪਾਉਣੇ ਆਗੇ। ਤਾਂ ਬਾਈ ਨਾਲ ਤੁਸੀਂ ਸੰਪਰਕ ਕਰ ਲਿਓ। ਪਿੰਡ ਨਾਥਪੁਰਾ ਗਾ, ਜ਼ਿਲ੍ਹਾ ਬਠਿੰਡਾ ਰਹਿ ਜਾਂਦਾ ਗਾ। ਬਾਈ ਨਾਲ ਇੱਕ ਵਾਰੀ ਸੰਪਰਕ ਜ਼ਰੂਰ ਕਰੋ, ਚੰਗੇ ਪਸ਼ੂ ਆ ਬਾਈ ਕਹਿੰਦਾ ਆਪਾਂ ਤਸੱਲੀ ਨਾਲ ਚੋ ਕੇ ਦੇਵਾਂ, ਜਿੰਨਾ ਦੁੱਧ ਕਹਿਤਾ ਉਨਾ ਜੇ ਹੋਇਆ ਤਾਂ ਬਾਈ ਕਹਿੰਦਾ ਲੈ ਜਾਓ, ਤੇ ਨਹੀਂ ਆਪਣੀ ਮੱਝ ਕਹਿੰਦਾ ਬਾਈ ਕਹਿੰਦਾ ਘਰੇ ਆ। ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰਕੇ ਜਿਹੜੇ ਕਿਸੇ ਵੀ ਤਰ੍ਹਾਂ ਦਾ ਪਸ਼ੂ ਲੈਣਾ ਹੋਵੇ, ਘੱਟ ਵੱਧ ਰੇਟ ਜਿਹੜੇ ਫੋਨ ਤੇ ਹੋ ਜਾਂਦੇ ਆ, ਰੇਟ ਜਿਹੜੇ ਮੰਡੀ ਦੇ ਹਿਸਾਬ ਨਾਲ ਕਰਨੇ ਪੈਂਦੇ ਆ। ਫੋਨ ਤੇ ਤੁਸੀਂ ਗੱਲਬਾਤ ਕਰਕੇ ਬਾਈ ਨਾਲ ਤੁਸੀਂ ਪਸ਼ੂ ਜਿਹੜੇ ਖਰੀਦ ਸਕਦੇ ਹੋ। ਠੀਕ ਹੈ ਜੀ। ਤੁਹਾਨੂੰ ਇੱਕ ਆਪਾਂ ਦੋ ਮੱਝਾਂ ਹੋਰ ਜਿਹੜੀਆਂ ਤੋਰ ਕੇ ਦਿਖਾਉਣਾ, ਦੋਨੇ ਤਾਜ਼ੀਆਂ ਸੂਈਆਂ। ਇੱਕ ਨੀਲੀ ਰਾਵੀ ਦੀ ਹੈਗੀ ਤੇ ਇੱਕ ਮੋਹਰਾ 'ਚ ਆਪਾਂ ਕਹਿ ਸਕਦੇ ਆਂਗੇ। ਦੋਨਾਂ ਆਪਾਂ ਡਿਟੇਲ ਬਾਈਆਂ ਤੋਂ ਲੈ ਕੇ ਦੇਵਾਂਗੇ, ਦੇਖ ਲਿਓ ਤੁਸੀਂ ਨਾ, ਪੂਰੀਆਂ ਜ਼ਬਰਦਸਤ ਮੱਝਾਂ ਗੀਆਂ ਦੋਨੇ ਹੀ। ਤੇ ਪਹਿਲੇ ਨੰਬਰ ਆਈ ਨੂੰ ਤੁਰਦੇ ਨੂੰ ਚੈੱਕ ਆਊਟ ਕਰ ਲਓ ਤੁਸੀਂ, ਸਿੰਗਾ ਸੁੰਗਾ ਤੋਂ ਫੇਸ ਕੁਆਲਿਟੀ ਜਿਹੜੀ ਦੇ ਸਕਦੇ ਹੋ ਮੱਝ ਦੀ, ਬਹੁਤ ਜ਼ਬਰਦਸਤ ਹੈਗੀ। ਤੇ ਥਣ ਹਵਾਨਾ ਇਧਰੋਂ ਸਾਈਡ ਤੋਂ ਜਿਹੜਾ ਮੱਝ ਦਾ ਤੁਸੀਂ ਦੇ ਸਕਦੇ ਹੋ। ਬਾਕੀ ਬੈਕ ਸਾਈਡ ਤੋਂ ਆਪਾਂ ਤੁਹਾਨੂੰ ਜਿਹੜੇ ਦਿਖਾਉਣਾ ਥਣ ਹਵਾਨਾ, ਦੇਖੋ ਤੁਸੀਂ ਨਾ, ਜ਼ਬਰਦਸਤ ਕਹਿ ਸਕਦੇ ਹਾਂ। ਬਾਕੀ ਤਸੱਲੀ ਦੋਸਤੋ ਤੁਸੀਂ ਕਰਨੀ ਹੈਗੀ, ਜੇ ਕੋਈ ਵੀ ਪਸ਼ੂ ਖਰੀਦਣ ਜਾਂਦੇ ਵੀਡੀਓ ਦੇਖ ਕੇ ਤਾਂ ਤਸੱਲੀ ਕਰਕੇ ਜ਼ਰੂਰ ਲੈ ਕੇ ਆਇਓ। ਬਾਡੀ ਬਣਤਰ ਦੀ ਚੰਗੀ ਹੈਗੀ, ਫੇਸ ਕੁਆਲਿਟੀ ਦੀ ਵੀ ਚੰਗੀ ਹੈਗੀ। ਬਾਕੀ ਇਹ ਦੇਖ ਸਕਦੇ ਹੋ ਤੁਸੀਂ ਹਨਾ, ਪੂਰੀ ਜ਼ਬਰਦਸਤ ਮੱਝ ਹੈਗੀ। ਬਾਕੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ ਦੋਨੇ ਮੱਝਾਂ ਦੀ। ਪਹਿਲੇ ਨੰਬਰ ਆਈ ਆਪਾਂ ਇਹ ਤੋਰ ਕੇ ਦਿਖਾਈ ਹੈਗੀ। ਥਣ ਹਵਾਨਾ ਇਧਰੋਂ ਬੈਕ ਸਾਈਡ ਤੋਂ ਜਿਹੜਾ ਤੁਸੀਂ ਦੇਖ ਸਕਦੇ ਹੋ ਮੱਝ ਦਾ, ਬਹੁਤ ਜ਼ਬਰਦਸਤ ਲੱਗਿਆ ਹੋਇਆ। ਬਾਕੀ ਦੁੱਧ ਦੀ ਵੀ ਆ ਵੀ ਤੋਰ ਦਿਓ ਆਪਾਂ ਮਾੜੀ ਜੀ। ਤੇ ਇਹ ਨੀਲੀ ਰਾਵੀ ਚ ਪੈ ਜਾਂਦੀ ਹੈਗੀ ਤੇ ਤਾਜੀ ਸੂਈ ਹੋਈ ਬੱਚਾ ਵੀ ਇਹਦੇ ਮਗਰ ਨੀਲੀ ਰਾਵੀ ਦਾ ਗਾ। ਉਹ ਆਪਾਂ ਪੁੱਛਾਂ ਬਾਈਆਂ ਨੂੰ ਵੀ ਕੱਟਾ ਕੇ ਕੱਟੀ ਆ, ਸਾਰੀ ਡਿਟੇਲ ਲੈ ਕੇ ਦੇਵਾਂਗੇ, ਬਣੇ ਰਹੋ ਲਾਸਟ ਤੱਕ। ਲੈ ਵੀ ਆਹ ਦੂਜੇ ਨੰਬਰ ਆਈ ਨੀਲੀ ਰਾਵੀ ਨੂੰ ਜਿਹੜੇ ਤੁਸੀਂ ਚੈੱਕ ਕਰ ਸਕਦੇ ਹੋ ਨਾ, ਪੈਰਾਂ ਪੂਰਾਂ ਤੇ ਜਮਾ ਦੇ ਸਕਦੇ ਤੁਸੀਂ ਮਾਰ ਕੇ ਪੂਰੇ ਹੈਗੇ। ਪੂਛ ਵੀ ਅੱਧੀ ਚਿੱਟੀ ਹੈਗੀ, ਮੱਥੇ 'ਚ ਫੁੱਲ ਵੀ ਆ। ਤੇ ਬਾਡੀ ਬਣਤਰ ਦੀ ਤੁਸੀਂ ਦੇਖ ਸਕਦੇ ਹੋ। ਥਣ ਹਵਾਨਾ ਇਧਰੋਂ ਸਾਈਡ ਤੋਂ ਜਿਹੜਾ ਦੇਖ ਸਕਦੇ ਹੋ, ਬੱਚੇ ਦਾ ਕਰਦੀਆਂ ਮੱਝਾਂ ਥੋੜ੍ਹੀਆਂ ਜਿਹੀਆਂ, ਦੇਖੋ ਤੁਸੀਂ ਨਾ। ਬਾਕੀ ਦੇ ਥਣ ਲੇਵਾ ਆਪਾਂ ਤੁਹਾਨੂੰ ਖੜੀ ਦਾ ਚੈੱਕ ਆਊਟ ਕਰਾਉਣੇ ਹੈਗੇ ਇੱਕ ਵਾਰੀ ਕਰਾਂ, ਦੇਖ ਸਕਦੇ ਤੁਸੀਂ। ਥਣ ਹਵਾਨਾ ਇਹਦਾ ਵੀ ਬਹੁਤ ਸੋਹਣਾ ਮੱਝ ਨੂੰ ਲੱਗਿਆ ਹੋਇਆ। ਬਾਕੀ ਅੱਜ ਬਾਬੇ ਨਾਲ ਕਰਦੇ ਹਾਂ ਗੱਲਬਾਤ। ਇੱਥੇ ਜਾਇਆ ਬਾਬਾ। ਬਾਬਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਜੀ ਆਪਣਾ?
ਨਛੱਤਰ ਸਿੰਘ।
ਨਛੱਤਰ ਸਿੰਘ। ਪਿੰਡ ਕਿਹੜਾ ਬਾਬੇ?
ਭੈਣੀ ਬਾਗਾ।
ਭੈਣੀ ਬਾਗਾ, ਜ਼ਿਲ੍ਹਾ ਮਾਨਸਾ ਰਹਿੰਦਾ।
ਹਾਂਜੀ, ਮਾਨਸਾ।
ਠੀਕ ਆ। ਜਿਹੜੀ ਆਪਾਂ ਇਹ ਮੱਝ ਤੋਰੀ ਆ ਤੁਹਾਡੀ, ਕਿੰਨੇ ਸੂਏ ਸੂਈ ਆ?
ਹਾਂਜੀ, ਇਹ ਦੂਜਾ ਸੂਆ ਜੀ।
ਦੂਜੇ ਸੂਏ। ਬੱਚਾ ਕੀ ਹੈ ਮਗਰ ਇਹਦੇ?
ਕੱਟੀ ਆ ਜੀ।
ਮਗਰ ਕੱਟੀ ਆ।
ਹਾਂਜੀ।
ਠੀਕ ਆ। ਦੁੱਧ ਦੀ ਗੱਲ ਕਰੀਏ ਬਾਬਾ, ਕਿੰਨਾ ਕਹਦੇ ਥੱਲੇ ਹੋਣਾ?
ਦੁੱਧ ਦੇ ਥੱਲੇ ਜੀ 10 ਦਿਨਾਂ ਦੀ ਸੂਈ ਹੈ, 16 ਲੀਟਰ ਤਿਆਰ ਆ।
16 ਲੀਟਰ ਤਿਆਰ ਆ ਜਮਾ।
ਹਾਂਜੀ।
ਠੀਕ ਆ। 16 ਲੀਟਰ ਕਰੂਗੀ, ਇਦੋਂ ਵੱਧ ਵੀ ਕਰ ਜੂ?
ਇਹ 20 ਲੀਟਰ ਦੁੱਧ ਜੀ।
20 ਲੀਟਰ।
ਹਾਂ, ਖੁੱਲ੍ਹਾ।
ਠੀਕ ਆ, ਠੀਕ ਆ। ਬੋਡੀ ਬਣਤਰ ਦੀ ਚੰਗੀ ਹੈਗੀ।
ਹਾਂਜੀ, ਘਰ ਦੀ ਹੈ ਜੀ।
ਵਪਾਰ ਦਾ ਕੰਮ ਆ ਕਿ ਘਰ ਦੀ ਆਪਣੀ? ਘਰ ਦੀ ਹੈਗੀ। 16 ਕਿਲੋ ਇਸ ਟਾਈਮ ਜਿਹੜਾ ਤਸੱਲੀਆਂ ਚਵਾ ਕੇ ਦੇ ਸਕਦੇ ਹੋਗੇ?
ਜਮਾ ਜਮਾ ਤਿਆਰ, ਹਾਂ।
ਠੀਕ ਆ। ਤੇ ਰੇਟ ਦੀ ਗੱਲ ਕਰੀਏ ਬਾਬਾ, ਰੇਟ ਕੀ ਰੱਖਤਾ ਇਹਦਾ ਫਿਰ?
ਰੇਟ ਕਰਦੇ 81 160 ਦੇ ਦਿਆਂਗੇ।
1,80,000 ਰੇਟ ਕਰਦੇ ਹੋ, 1,60 ਦੀ ਦੇ ਦੋਗੇ। ਠੀਕ ਆ। ਤੇ ਤਾਜੀ ਸੂਈ ਆ, ਕਿਆ 10 ਦਿਨ ਹੋ ਗਏ ਸੂਈ ਨੂੰ?
ਹਾਂ, ਨੌਵਾਂ ਦਸਵਾਂ ਦਿਨ।
ਠੀਕ ਆ। ਮਗਰ ਕੱਟੀ ਆ ਹਨਾ?
ਕੱਟੀ ਹੈ ਜੀ।
16 ਕਿਲੋ ਤਿਆਰ ਆ ਜਮਾ।
ਤੇ ਜਮਾ ਤਿਆਰ।
ਮੰਨ ਲਾ ਵੀ 16 ਕਿਲੋ ਤਸੱਲੀ ਕਰਕੇ ਲਿਜਾ ਸਕਦਾ ਘਰੋਂ।
ਹਾਂ, ਲਿਜਾ ਸਕਦਾ ਜੀ।
ਠੀਕ ਆ। ਵੈਸੇ ਉਹ ਦੁੱਧ ਜੇ ਖੁਰਾਕ ਪਾਊ ਅਗਲਾ ਵੱਧ ਵੀ ਕੱਢ ਜੂਗੀ, ਕਿਉਂਕਿ ਬਾਡੀ ਬਣਤਰ ਦੀ ਚੰਗੀ ਆ।
ਵੱਧ ਉਹਦਾ, ਹਾਂ, ਉਹਦਾ ਖਰਾਬ।
ਜਿਹੋ ਜਿਹੀ ਖੁਰਾਕ ਪਾਉਂਗੇ ਉਹੋ ਜਿਹੀ ਮੱਝ ਜਿਹੜਾ ਬਾਬਾ ਕਹਿੰਦਾ ਕੱਢ ਦੂਗੀ। ਨੰਬਰ ਬੋਲੋ ਬਾਬਾ ਇੱਕ ਵਾਰੀ ਆਪਣਾ।
90 418
90418
64248।
64248। ਠੀਕ ਆ। ਲੈ ਵੀ ਬਾਬੇ ਦਾ ਨੰਬਰ ਆ ਇਹ, ਪਿੰਡ ਭੈਣੀ ਬਾਗਾ, ਜ਼ਿਲ੍ਹਾ ਮਾਨਸਾ, ਮਾਨਸਾ ਬਠਿੰਡਾ ਰੋਡ ਦੇ ਉੱਤੇ ਜਿਹੜਾ ਪਿੰਡ ਰਹਿ ਜਾਂਦਾਗਾ। ਤੇ ਬਾਕੀ ਤੁਸੀਂ ਬਾਬੇ ਨਾਲ ਸੰਪਰਕ ਕਰ ਲਿਓ ਹਨਾ। ਥਣ ਹਵਾਨਾ ਇੱਕ ਵਾਰੀ ਤੁਸੀਂ ਹੋਰ ਚੈੱਕ ਕਰ ਸਕਦੇ ਹੋ। ਤੇ ਬਾਬਾ ਇੱਕ ਆਹ ਨੀਲੀ ਰਾਵੀ ਦੀ ਮੱਝ ਆਪਣੇ ਕੋਲੇ, ਇਹ ਕਿੰਨੇ ਸੂਏ? ਦੂਜੇ ਠੀਕ ਆ, ਇਹਨੂੰ ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਦੂਜਾ ਸੂਆ। ਇਹਨੂੰ ਹੋ ਗਏ 12 13 ਦਿਨ।
ਠੀਕ ਆ, ਬੱਚਾ ਇਹਦੇ ਮਗਰ ਕੀ ਆ?
ਕੱਟਾ।
ਮਗਰ ਕੱਟਾ ਗਾ ਨੀਲੀ ਰਾਵੀ ਦਾ ਹਨਾ। ਠੀਕ ਆ, ਤੇ ਇਹਦੀ ਗੱਲ ਕਰੀਏ ਬਾਬਾ, ਇਹ ਕਿੰਨੇ ਸੂਏ ਦੱਸਿਆਗਾ? ਦੂਜੇ।
ਦੂਜੇ ਦੂਜੇ।
ਠੀਕ ਆ, ਦੁੱਧ ਕਿੰਨਾ ਕੁ ਇਹਦੇ ਥੱਲੇ?
ਦੂਜੇ 14।
14 ਲੀਟਰ, ਤਸੱਲੀ ਵਾਲਾ ਜਮਾ।
ਹਾਂ।
ਠੀਕ ਆ, ਇਹ ਵੀ ਆਪਣੀ ਹੈਗੀ।
ਹਾਂ।
ਠੀਕ ਆ, ਲੈ ਵੀ ਇਹ ਵੀ ਬਾਬੇ ਦੀ ਝੋਟੀ ਹੈ, ਮੱਝ ਹੈਗੀ, ਦੂਜੇ ਸੂਏ ਸੂਈ ਹੋਈ ਆ। ਥਣ ਹਵਾਨਾ ਇਹਦਾ ਤੁਸੀਂ ਇੱਕ ਵਾਰੀ ਚੈੱਕ ਕਰ ਸਕਦੇ ਹੋ, ਮਗਰ ਆ ਕੱਟਾ ਗਾ ਨੀਲੀ ਰਾਵੀ ਦਾ। ਤੇ ਰੇਟ ਦੀ ਗੱਲ ਕਰੀਏ ਬਾਬਾ, ਇਹਦਾ ਰੇਟ ਕੀ ਰੱਖਤਾ?
ਇਹਦਾ 1.5 ਲੱਖ।
ਇਹਦਾ 1.5 ਲੱਖ ਆ।
ਹਾਂ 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 ਹਾਂ
ਬਾਕੀ ਫੋਨ ਤੇ ਗੱਲਬਾਤ ਹੋ ਜੂ ਨਾ ਰੇਟ ਦੀ, ਕਿਉਂਕਿ ਮੰਡੀ ਦੇ ਹਿਸਾਬ ਨਾਲ ਰੇਟ ਦੋਸਤੋ ਕਰਨੇ ਪੈਂਦੇ ਹੈਗੇ, ਮੂੰਹੋਂ ਮੰਗੇ ਕੋਈ ਨਹੀਂ ਦਿੰਦਾ ਇੱਥੇ, ਰੇਟ ਬਾਬਿਆਂ ਨੂੰ ਕਰਨੇ ਪੈਂਦੇ ਹੈਗੇ।
ਹਾਂ ਹਾਂ।
ਤੇ ਨੰਬਰ ਇਹੀ ਆ ਬਾਬਾ?
ਹਾਂ, ਇਹ।
ਠੀਕ ਆ, ਲੈ ਵੀ ਇਹ ਨੰਬਰ ਤੇ ਜਿਹੜਾ ਆਪਾਂ ਬੋਲਿਆ ਗਿਆ, ਇਸੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਪਸ਼ੂ ਲੈਣਾ, ਬਾਬੇ ਕੋਲੇ ਦੋਨੇ ਮੱਝਾਂ ਚੰਗੀਆਂ ਹੈਗੀਆਂ, ਚੰਗੇ ਦੁੱਧ ਵਾਲੀਆਂ, 14 15 16 ਕਿਲੋ ਦੁੱਧ ਵਾਲੀਆਂ। ਬਾਕੀ ਤੁਸੀਂ ਤਸੱਲੀ ਕਰਕੇ ਜਿਹੜੀਆਂ ਮੱਝਾਂ ਖਰੀਦ ਸਕਦੇ ਹੋ। ਤੇ ਲਾਸਟ ਤੱਕ ਬਣੇ ਰਹੋ ਵੀਡੀਓ ਤੇ, ਆਪਾਂ ਤੁਹਾਨੂੰ ਹੋਰ ਜਿਹੜੇ ਪਸ਼ੂਆਂ ਦੀ ਡਿਟੇਲ ਜਿਹੜੀ ਲੈ ਕੇ ਦਿੰਦੇ ਆ, ਬਣੇ ਰਹੋ ਲਾਸਟ ਤੱਕ। ਦੋਸਤੋ ਤੁਹਾਨੂੰ ਇੱਕ ਆਪਾਂ ਬਾਬੇ ਦੀ ਝੋਟੀ ਜਿਹੜੀ ਤੋਰ ਕੇ ਦਿਖਾਉਣੇ ਆ ਨਾ, ਬਹੁਤ ਜ਼ਬਰਦਸਤ ਆ ਜੀ। ਸਿੰਗਾਂ ਸੁੰਗਾਂ ਦੀ, ਫੇਸ ਕੁਆਲਿਟੀ ਦੀ, ਮੂੰਹ ਮੱਥੇ ਦੇ ਸਕਦੇ ਹੋ ਤੁਸੀਂ। ਬਾਕੀ ਇਹ ਤਾਜ਼ੀ ਸੂਈ ਹੋਈ ਆ ਹਨਾ। ਬਾਡੀ ਬੰਦ ਤੇ ਦੇਖੋ ਤੁਸੀਂ, ਬਹੁਤ ਜ਼ਬਰਦਸਤ ਆ। ਥਣ ਹਵਾਨਾ ਦੇਖੋ ਇਹਦਾ ਬੈਕ ਸਾਈਡ ਤੋਂ ਤੁਸੀਂ ਹਨਾ, ਚਾਰੇ ਥਣਾਂ ਦਾ ਸਪੇਸ ਵੀ ਬਹੁਤ ਸੋਹਣਾ ਹੈਗਾ। ਸਾਈਡ ਨੂੰ ਦੇਖ ਲਓ, ਭਾਵੇਂ ਬੈਕ ਸਾਈਡ ਨੂੰ, ਪਾਸੇ ਨੂੰ, ਜਿੱਧਰ ਮਰਜ਼ੀ ਦੇਖ ਲਓ। ਬਾਡੀ ਬਣਤਰ ਦੀ ਤੇ ਲੇਵੇ ਲੂਵੇ ਦੀ ਪੂਰੀ ਜ਼ਬਰਦਸਤ ਮੱਝ ਆ ਗਈ। ਦੇਖੋ ਤੁਸੀਂ, ਪੂਰੇ ਚੰਗੇ ਦੁੱਧ ਰਿਕਾਰਡ ਵਾਲੀ ਝੋਟੀ ਲੱਗਦੀ ਆਪਾਂ ਨੂੰ, ਜ਼ਬਰਦਸਤ ਆ। ਬਾਕੀ ਇਹ ਚੱਕੜਾ ਥੋੜਾ ਜਿਹਾ ਇੱਥੇ ਹਨਾ, ਨੇੜੋਂ ਤੁਹਾਨੂੰ ਆਪਾਂ ਦਿਖਾ ਸਕਦੇ, ਮੂੰਹ ਮੱਥੇ ਤੇ ਬਾਡੀ ਬਣਤਰ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਬਰਦਸਤ ਆ ਗਈ। ਬਾਕੀ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਆ ਵੀਰੇ ਆਪਣਾ?
ਹਰਮਨਪ੍ਰੀਤ ਸਿੰਘ ਆ।
ਹਰਮਨਪ੍ਰੀਤ ਆ।
ਹਾਂ, ਪਿੰਡ ਫੁੱਲੋ ਮਿੱਠੀ।
ਪਿੰਡ ਕਿਹੜਾ ਹੈਗਾ? ਫੁੱਲੋ ਮਿੱਠੀ, ਜ਼ਿਲ੍ਹਾ ਬਠਿੰਡਾ ਹੀ ਰਹਿ ਜਾਂਦਾ।
ਹਾਂ।
ਠੀਕ ਆ, ਲੈ ਵੀ ਬਾਈ ਫੁੱਲੋ ਮਿੱਠੀ ਤੋਂ ਲੈ ਕੇ ਆਇਆ, ਘਰ ਦੀ ਮੱਝ ਆਪਣੀ।
ਹਾਂ, ਘਰ ਦੀ।
ਠੀਕ ਆ, ਕਿੰਨੇ ਸੂਏ ਸੂਈ ਆ ਬਾਈ?
ਦੂਜੇ ਸੂਏ ਆ ਬਈ।
ਦੂਜੇ ਸੂਏ।
12 ਲੀਟਰ ਦੁੱਧ।
12 ਲੀਟਰ ਦੁੱਧ ਹੋਣਾ ਇਸ ਟਾਈਮ।
ਹੂੰ।
ਕਹਿ ਕੇ ਦਿਨ ਹੋ ਗਏ ਸੂਈ ਨੂੰ ਦੱਸਿਆ?
ਇਹਨੂੰ ਹੋ ਗਏ 3 ਦਿਨ।
3 ਦਿਨ। ਬੱਚਾ ਕੀ ਹੈ ਮਗਰ?
ਬੱਚਾ ਕੱਟੀ ਆ।
ਮਗਰ ਕੱਟੀ ਆ। ਲੈ ਵੀ ਦੋਸਤੋ ਮਗਰ ਕੱਟੀ ਹੈਗੀ, ਘਰ ਦੀ ਝੋਟੀ ਹੈਗੀ, ਦੂਜੇ ਸੂਏ ਸੂਈ ਹੋਈ ਆ, 12 ਲੀਟਰ ਦੁੱਧ ਆ। ਦੁੱਧ ਬਾਈ ਕਿੰਨਾ ਕੱਢ ਜੂ ਇਹ? ਕੱਢ ਜੂ 15 16 ਲੀਟਰ, ਕਿਉਂਕਿ ਬਾਡੀ ਬਣਤਰ ਤੇ ਥਣਾ ਥੁਣਾ ਲੇਵਲ ਉਹ ਚੰਗਾ ਹੋਣਾ ਮੱਝ ਦਾ।
ਕੱਢ ਜੂ।
ਤੇ ਬਾਈ ਰੇਟ ਕੀ ਕਰਤਾ ਇਹਦਾ?
ਰੇਟ 3 ਲੱਖ।
3 ਲੱਖ।
ਹੂੰ।
ਠੀਕ ਆ, ਫੇਰ ਤਾਂ ਮੰਨ ਲਓ ਵੀ ਕਿੰਨੇ ਕੁ ਦੁੱਧ ਵਾਲੀ ਆ ਬਾਬਾ ਇਹ ਮੱਝ ਤੁਹਾਡੀ?
18 ਕਿਲੋ ਦੁੱਧ ਵਾਲੀ ਆ, 18।
18 ਕਿਲੋ ਵਾਲੀ ਆ। ਠੀਕ ਆ, ਠੀਕ ਆ। ਲੈ ਵੀ ਜਵਾਕ ਨੂੰ, ਮੁੰਡੇ ਨੂੰ ਪਤਾ ਨਹੀਂਗਾ, ਬਾਬਾ ਕਹਿੰਦਾ 18 ਕਿਲੋ ਦੁੱਧ ਵਾਲੀ ਆ, ਫੇਰ ਹੀ ਰੇਟ ਬਾਬਾ ਜਿਹੜਾ 3 ਲੱਖ ਕਰਦਾ।
ਫੋਟੋ ਲਾ ਕੇ ਤੋਰੀ।
ਲੈ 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 ਲੈ, ਬਾਬਾ ਕਹਿੰਦਾ ਬਈ ਫੋਟੋ ਕਹਿੰਦਾ ਬਣਾ ਮੇਰੀ, ਕਹਿੰਦਾ ਲੈ ਬਾਬਾ ਜਟਾਣਾ ਫਾਰਮਰ।
ਚੈਨਲ ਕਿਹੜਾ ਬਈ?
ਲੈ ਵੀ ਬਾਬਾ ਕਹਿੰਦਾ ਮੇਰੀ ਵੀਡੀਓ ਬਣਾ। ਬਾਬਾ ਫਿਰ ਦੁੱਧ ਤੇ ਕਿੰਨਾ ਕੱਢ ਜੂ ਇਹ?
ਦੁੱਧ ਹੈ 19 ਕਿਲੋ, 22 ਕਿਲੋ ਦੇਊ।
ਠੀਕ ਆ, 18 ਤੋਂ ਲੈ ਕੇ 22 ਲੀਟਰ ਦੁੱਧ ਕੱਢ ਜੂ।
ਹਾਂ, 22 ਕਿਲੋ।
ਨਹੀਂ, ਥਣਾ ਥੁਣਾ ਦੀ ਸਪੇਸ ਚੰਗੀ ਹੈਗੀ, ਮੂੰਹ ਮੱਥੇ ਚੰਗੇ।
ਜਮਾ ਗਰੰਟੀ ਆ।
ਹੁਣ 12 ਲੀਟਰ ਆ, 3 ਦਿਨ ਹੋ ਗਏ ਸੂਈ ਨੂੰ, 12 ਕਿਲੋ ਬੋਲਾ ਤਿਆਰ ਆ, ਮਗਰ ਕੱਟੀ ਆ। ਤੇ ਬਾਬਾ ਰੇਟ ਕੀ ਕਰਤਾ ਫਿਰ?
ਹਾਂ, ਰੇਟ ਆਈ 3 ਲੱਖ ਹੀ ਲਵਾਂਗੇ ਯਾਰ, ਵੱਧ ਨਹੀਂ ਲੈਂਦੇ, ਬਾਹਲੇ ਨਹੀਂ ਲੈਂਦੇ।
ਰੇਟ ਬਸ ਬਾਹਲੇ ਨਹੀਂ।
ਅਗਲਾ ਦੁੱਧ ਪੀਵੇ, ਯਾਦ ਕਰੂਗਾ।
ਠੀਕ ਆ, ਠੀਕ ਆ, ਠੀਕ ਆ। ਚੱਲ ਲੈ ਵੀ ਬਾਬਾ ਕਹਿੰਦਾ ਬਾਹਲਾ ਰੇਟ ਨਹੀਂ ਕਰਦਾ, ਮੈਂ 3 ਕੁ ਲੱਖ ਹੀ ਕਰ ਦਾਂਗਾ।
ਲੱਤ ਨਹੀਂ ਮਾਰਦੇ ਆਪਾਂ।
ਨਹੀਂ ਨਹੀਂ, ਠੀਕ ਆ, ਠੀਕ ਆ ਬਾਬਾ। ਲੈ ਵੀ ਬਾਬਾ ਜਿਹੜਾ ਦੁੱਧ ਕਹਿੰਦਾ, ਬਾਬਾ ਕਹਿੰਦਾ ਉਹ ਆਪਣੀ ਤਸੱਲੀ ਹੋਊਗੀ ਵੀ ਦੁੱਧ ਇੰਨਾ ਕੱਢ ਜੂਗੀ, ਕਿਉਂਕਿ ਬਾਡੀ ਬਣਤਰ ਦੀ ਤੇ ਥਣਾ ਥੁਣਾ ਦੀ ਬਹੁਤ ਚੰਗੀ ਆ, ਸਾਫ ਆ, ਚਾਰੇ ਥਣ ਇੱਕੋ ਜਿਹਾ। ਤੇ ਨੰਬਰ ਬੋਲੀ ਬਾਈ ਆਪਣਾ।
ਨੰਬਰ ਵੀ 97807 15 15700।
97807 15700 ਪੂਰਾ। ਠੀਕ ਆ, ਪਿੰਡ ਆ ਫੁੱਲੋ ਮਿੱਠੀ, ਜ਼ਿਲ੍ਹਾ ਬਠਿੰਡਾ ਗਾ। ਇੱਕ ਵਾਰੀ ਹੋਰ ਤੋਰ ਦੇਂਗਾ ਮਾੜੀ ਜਿਹਾ ਇਹਨੂੰ?
ਤੋਰ ਲਓ ਯਾਰ।
ਝੋਟੀ ਚੰਗੀ ਹੈਗੀ। ਲੈ ਵੀ ਬਾਬਾ ਕਹਿੰਦਾ ਮੇਰੀ ਵੀਡੀਓ ਬਣਾਇਓ ਪਹਿਲਾਂ ਤਾਂ, ਤੇ ਆਵੇ ਬਾਬਾ ਯਾਦ ਰਹੂਗਾ ਨਾ ਬਾਬੇ ਨੂੰ ਵੀ। ਤੇ ਥਣ ਹਵਾਨਾ ਦੇਖੋ ਤੁਸੀਂ ਸਾਈਡ ਤੋਂ, ਦੇਖੋ ਤੁਸੀਂ ਪੂਰੀ ਜ਼ਬਰਦਸਤ ਆ ਗਈ, ਦੇਖ ਸਕਦੇ ਤੁਸੀਂ। ਲੈ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ ਕੋਲੋਂ ਜਮਾਏ, ਪੂਰੀ ਜ਼ਬਰਦਸਤ ਝੋਟੀ ਹੈਗੀ ਬਈ, ਥਣਾ ਥੁਣਾ ਤੱਕ ਬਾ ਕਮਾਲ ਆ ਗਈ ਹਨਾ। ਬਾਕੀ ਨੰਬਰ ਦੇਤਾ, ਰੇਟ ਜਿਹੜਾ ਫੋਨ ਤੇ ਗੱਲਬਾਤ ਹੋ ਜੂ। ਬਾਬਾ ਕਹਿੰਦਾ ਕੋਈ ਬਾਹਲਾ ਮੁੱਲ ਨਹੀਂ ਕਰਦੇ, 3 ਲੱਖ ਹੀ ਕਰਦੇ ਆ। ਬਾਕੀ ਤੁਸੀਂ ਸੰਪਰਕ ਕਰਕੇ ਜੇ ਕਿਸੇ ਭਰਾ ਨੇ ਲੈਣੀ ਆ, ਘਰ ਦੀ ਝੋਟੀ ਆ, ਫੇਸ ਕੁਆਲਿਟੀ ਤੁਸੀਂ ਮੂੰਹ ਮੱਥੇ ਦੇ ਸਕਦੇ ਹੋ। ਤਾਜ਼ੀ ਸੂਈ ਹੋਈ ਆ, 3 ਦਿਨਾਂ ਦੀ, 12 ਕਿਲੋ ਦੁੱਧ ਆ, 18 ਲੀਟਰ ਤੋਂ ਲੈ ਕੇ ਬਾਬਾ ਕਹਿੰਦਾ 22 ਲੀਟਰ ਦੁੱਧ ਕਰ ਜੂਗੀ ਜੇ ਚੰਗੇ ਬੰਦੇ ਕੋਲੇ ਬਾਗੀ ਨਾ ਇਹ ਖੁਰਾਕ ਦੇ ਹਿਸਾਬ ਨਾਲ ਮੱਝ ਜਿਹੜੀ ਦੁੱਧ ਕੱਢ ਜੂਗੀ, 17 18 ਲੀਟਰ, 18 ਲੀਟਰ ਦੁੱਧ ਕੱਢ ਜੂਗੀ। ਬਾਕੀ ਤੁਸੀਂ ਸੰਪਰਕ ਕਰਕੇ ਪਿੰਡ ਫੁੱਲੋ ਮਿੱਠੀ, ਜ਼ਿਲ੍ਹਾ ਬਠਿੰਡਾ, ਤਾਂ ਬਾਬੇ ਤੋਂ ਜਿਹੜੀ ਝੋਟੀ ਜਿਹੜੀ ਖਰੀਦ ਸਕਦੇ ਹੋ।